ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਘੱਲ ਕਲਾਂ। ਇਹ ਪਿੰਡ ਆ ਜਿਹੜਾ ਘੱਲ ਕਲਾਂ ਪਿੰਡ ਆ, ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਪਰ ਤੁਸੀਂ ਘੱਲ ਕਲਾਂ ਪਿੰਡ ਦੇ ਵਿੱਚ ਐਂਟਰੀ ਨਹੀਂ ਮਾਰਨੀ। ਤੁਸੀਂ ਜਦੋਂ ਮੋਗੇ ਵਾਲੇ ਪਾਸਿਓਂ ਆ ਕੇ ਘੱਲ ਕਲਾਂ ਵਾਲਾ ਪੁਲ ਜਿਹੜਾ ਉਹ ਚੜ੍ਹ ਕੇ ਤਾਂ ਥੱਲੇ ਉਤਰੋਗੇ, ਉਤਰਦਿਆਂ ਸਾਰ ਹੀ ਨਾ ਤੁਹਾਨੂੰ ਮਿੱਤਰੋ ਇੱਕ ਫੈਕਟਰੀ ਮਿਲੀ, ਭੱਠਾ ਹੀ ਹੈ ਨਾ ਵੀਰੇ? ਭੱਠਾ, ਭੱਠੇ ਦੇ ਨਾਲ ਬਿਲਕੁਲ ਜਿਹੜੀ ਪਈ ਉਤਰਦਿਆਂ ਸਾਰ ਕੀ ਹੈ ਜੀ? Free Faridkot Cold store, ਠੀਕ ਆ।
Cold store.
ਇਹ ਕੋਲਡ ਸਟੋਰ ਆ ਜਿਹੜਾ, ਉਹਦੇ ਨਾਲ ਬਿਲਕੁਲ ਕਰਕੇ ਪਈ ਉਤਰਦੀ ਆ ਤੇ ਉਹ ਪਈ ਬਾਈ ਦੇ ਘਰੇ ਆਉਂਦੀ ਆ ਸਿੱਧੀ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ। ਇੱਕ ਚੰਗੀ ਮੈਂਹ ਜਿਹੜੀ ਬਾਈ ਹੋਣਿਆਂ ਨੇ ਵਿਕਾਊ ਲਾਈ ਆ, ਤੀਜਾ ਸੂਆ ਸੂੰਦੀ ਆ। ਖੋਲ ਦਿਓ ਜੀ ਇਹਨੂੰ, ਤੋਰ ਦਿਓ ਮਾੜਾ ਜਿਹਾ। ਤੀਜਾ ਸੂਆ ਇਹ ਕਰਮਾਂ ਵਾਲੀ ਸੂੰਦੀ ਆ ਮਿੱਤਰੋ। ਸੂਣ ਦੇ ਵਿੱਚ ਸੱਤ ਤੋਂ ਅੱਠ ਦਿਨ ਅਜੇ ਹਜੇ ਇਹਦੇ ਬਾਕੀ ਪਏ ਹੋਏ ਆ ਕਰਮਾਂ ਵਾਲੀ ਦੇ। ਲੇਵੇ ਭਾਂਡੇ ਦੀ ਸਾਫ਼ ਤੇ ਸੁਥਰੀ ਆ। ਦੁੱਧ ਦਾ ਰਿਕਾਰਡ ਆ ਜਿਹੜਾ ਉਹ ਕਹਿਣ ਵਾਲਾ ਨਹੀਂ, ਚਵਾਉਣ ਵਾਲਾ ਚੌਦਾਂ ਪੰਦਰਾਂ ਕਿਲੋ ਦਾ ਆ ਜਾਂਦਾ ਮਿੱਤਰੋ। ਬਾਡੀ ਬਣਤਰ ਦੀ ਮੈਂਹ, ਅੰਗਾ ਪੈਰਾਂ ਦੀ ਮੈਂਹ ਪੂਰੀ ਸਾਫ਼ ਤੇ ਸੁਥਰੀ ਆ। ਲੇਵੇ ਭਾਂਡੇ ਵਾਲੀ ਆ, ਬਰੀਕੀ ਬਹੁਤ ਚੰਗੀ ਆ, ਅਡਰ ਦੀ ਕੁਆਲਿਟੀ ਉਹਨੋਂ ਬਿਹਤਰੀਨ ਤੇ ਖਾਸ ਮੈਂਹ ਆ। ਬਾਕੀ ਵੱਡੀ ਗੱਲ ਇਹ ਆ ਬਈ ਮੈਂਹ ਦਾ ਜਿਹੜਾ ਵਜੂਦ ਆ, ਮੈਂਹ ਦਾ ਜਿਹੜਾ ਢਾਂਚਾ ਵਾ, ਮੈਂਹ ਦਾ ਜਿਹੜਾ ਸਰੀਰ ਆ, ਉਹ ਮਾਲਕ ਨੇ ਸਾਂਭਿਆ ਰੂਹਦਾਰੀ ਦੇ ਨਾਲ ਆ, ਕਿਉਂਕਿ ਬਾਡੀ ਬਣਤਰ ਦੇ ਵਿੱਚ ਪੈਂਦੀ ਚੰਗੀ ਮੈਂਹ, ਦੁੱਧ ਦਾ ਟਿਕਾਣਾ ਚੰਗਾ ਮੈਂਹ ਦਾ। ਤੀਜਾ ਸੂਆ ਪ੍ਰੋਪਰ ਸੂੰਦੀ ਆ, ਪਿੱਠ ਪੁੜੇ ਵੱਲੋਂ ਖੜਨੀ ਖੁੜਨੀ ਮੈਂਹ ਦੀ ਬਾਕਮਾਲ ਆ, ਸਰੀਰਕ ਬਣਤਰ ਵੱਲੋਂ ਸਾਫ਼ ਤੇ ਸੁਥਰੀ ਆ। ਰੇਟ ਮਾਲਕਾਂ ਨੇ ਇਹਦਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਤੈਅ ਕੀਤਾ ਵਾ, ਜਿਹਦੇ ਵਿੱਚੋਂ ਮਾਣ ਤਾਣ ਖੁੱਲ੍ਹਾ ਡੁੱਲਾ ਬਾਈ ਹੁਣੀ ਤੁਹਾਡਾ ਜ਼ਰੂਰ ਕਰਨਗੇ। ਲੇਵੇ ਭਾਂਡੇ ਨੂੰ ਇੱਕ ਵਾਰੀ ਪੁੱਤ ਰੂਹ ਦੇ ਨਾਲ ਫਿਰ ਵਿਖਾ ਦਿੰਦਾ। ਥਣਾਂ ਦਾ ਡਿਜ਼ਾਈਨ, ਆਪਸੀ ਦੂਰੀ ਥਣਾਂ ਦੀ, ਥਣਾਂ ਦਾ ਲੇਵੇ ਦਾ ਵਜੂਦ ਮੈਂਹ ਦਾ ਬਹੁਤ ਚੰਗਾ ਵਾ। ਸਰੀਰਕ ਬਣਤਰ ਵਾਲੇ ਪੱਖ ਤੋਂ ਮੈਂਹ ਬਹੁਤ ਚੰਗੀ ਆ। ਬਾਕੀ ਚਮਕ ਬਹੁਤ ਆ ਮੈਂਹ ਦੇ ਵਿੱਚ, ਜਿਹੜੀ ਤੁਸੀਂ ਆਪ ਵੀ ਦੇਖ ਸਕਦੇ ਹੋ। ਕਾਲੀ ਸ਼ਾਹ ਮੈਂਹ ਆ ਜਮਾਂ ਮਿੱਤਰੋ, ਤੇ ਕਾਲੀ ਸ਼ਾਹ ਮੈਂਹ ਆ, ਜਾਮਣ ਵਾਂਗੂ ਇਹਨੇ ਕਰਮਾਂ ਵਾਲੀ ਨੇ ਦੁੱਧ ਦੇਣਾ ਹੀ ਦੇਣਾ ਵਾ। ਥਣ ਜਿਹੜਾ ਇਹਦਾ, ਉਹ ਥਣਾਂ ਦਾ ਜਿਹੜਾ ਇੱਧਰਲੇ ਪਾਸਿਓਂ ਵੇਖਦੇ ਆ ਤਾਂ ਪਾਰ ਨੂੰ ਨਿਗਾਹ ਵਾ ਜਿਹੜੀ ਉਹ ਸਾਫ਼ ਦੀਂਦੀ, ਇਸ ਕਰਕੇ ਇਹਦੀ ਜਿਹੜੀ ਦੂਰੀ ਆ ਉਹ ਇੱਕੋ ਜਿਹੀ ਥਣਾਂ ਦੇ ਵਿੱਚ ਆ, ਗਿੱਠ ਵਾਂਗੂ ਦੂਰੀ ਪੈਂਦੀ ਆ ਕਰਮਾਂ ਵਾਲੀ ਦੇ। ਹਜੇ ਕੱਚੀ ਆ, ਹਜੇ ਖਿਲਾਰਾ ਇਹਨੇ ਹੋਰ ਵੀ ਖਿਲਾਰਨਾ ਵਾ। ਗੱਲਬਾਤ ਲਈ ਨੰਬਰ ਆਪਾਂ ਲੈ ਲੈਂਦੇ ਆ। ਵੀਰੇ, ਨੰਬਰ ਦੱਸਿਓ ਬਈ ਆਪਣਾ।
ਚੁਰਾਨਵੇਂ ਛੇ ਛੱਤੀ
ਚੁਰਾਨਵੇਂ ਛੇ ਸੌ ਛੱਤੀ
ਉਨਤਾਲੀ ਨੌ ਸੌ ਸੈਂਤੀ।
ਉਨਤਾਲੀ ਨੌ ਸੌ ਸੈਂਤੀ, ਚੁਰਾਨਵੇਂ ਛੇ ਸੌ ਛੱਤੀ ਉਨਤਾਲੀ ਨੌ ਸੈਂਤੀ।
ਸੈਂਤੀ। ਨੌ ਸੈਂਤੀ।
ਇਸ ਨੰਬਰ ਤੇ ਤੁਸੀਂ ਮਿੱਤਰੋ ਗੱਲ ਕਰਨੀ ਆ ਬਾਈ ਦੇ ਨਾਲ। ਪਿੰਡ ਘੱਲ ਕਲਾਂ, ਜ਼ਿਲ੍ਹਾ ਮੋਗਾ, ਮੋਗੇ ਵਾਲੇ ਪਾਸਿਓਂ ਘੱਲ ਕਲਾਂ ਨੂੰ ਅੱਠ ਦਸ ਕਿਲੋਮੀਟਰ ਦੀ ਦੂਰੀ ਪੈਂਦੀ ਆ। ਕੋਲਡ ਸਟੋਰ ਦੇ ਬਿਲਕੁਲ ਨੇੜੇ ਕਰਕੇ ਬਾਈ ਦਾ ਘਰ ਆ ਤੇ ਮੋਗੇ ਤੋਂ ਜਿਹੜਾ ਫਿਰੋਜ਼ਪੁਰ ਵੱਡਾ ਹਾਈਵੇ ਆ, ਉਸ ਹਾਈਵੇ ਦੇ ਉੱਤੇ ਹੀ ਪੈ ਜਾਂਦਾ ਵਾ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।